ਜਿੱਥੇ ਗੁਰੂ ਸਾਹਿਬ ਦੀ ਨਿਗਰਾਨੀ ਵਾਸਤੇ ਸੇਵਾਦਾਰ ਨਹੀਂ ਤੇ ਉੱਥੋਂ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਵੀ ਲਿਆਂਦੇ ਜਾਣਗੇ। ਕੀ ਕਹਿਣਾ ਤੁਹਾਡਾ ਇਸ ਵਿੱਚ?
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਤਕਰੀਬਨ 2015 ਤੋਂ ਇਹ ਬੇਅਦਬੀਆਂ ਸ਼ੁਰੂ ਹੋਈਆਂ ਔਰ ਕਾਨੂੰਨ ਦੀ ਗੱਲ ਕਰੀਏ ਤੇ ਬਰਗਾੜੀ ਮੋਰਚਾ ਲੱਗਿਆ, ਫਿਰ ਕੋਟਕਪੂਰੇ ਆਪਾਂ ਨੂੰ ਪਤਾ ਹੀ ਆ, ਉਸ ਤੋਂ ਬਾਅਦ ਬੜੇ ਬੜੇ ਜਿਹੜੇ ਜਿਵੇਂ ਕਾਂਡ ਹੋਏ ਆ ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਕਾਨੂੰਨ ਨੇ ਸਾਡਾ ਕੋਈ ਪੱਖ ਜਿਹੜਾ ਸੀਗਾ ਉਹ ਪੂਰਿਆ ਨਹੀਂਗਾ।
ਜੀ। ਜੀ,
ਅੱਛਾ, ਦੂਜੀ ਗੱਲ ਆਪਾਂ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲਈ, ਸਮੁੱਚੀ ਸੰਗਤ ਦੇ ਲਈ ਪਹਿਲ ਦੇ ਆਧਾਰ ਤੇ ਆ। ਵੈਸੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਆ ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ, ਚਾਹੇ ਉਹ ਖੱਤਰੀ ਹੋਵੇ ਜਾਂ ਬ੍ਰਾਹਮਣ ਹੋਵੇ ਜਾਂ ਸ਼ੂਦਰ ਹੋਵੇ ਜਾਂ ਵੈਸ਼ ਹੋਵੇ ਜਾਂ ਸਿੱਖ ਹੋਵੇ ਜਾਂ ਈਸਾਈ ਹੋਵੇ ਜਾਂ ਹਿੰਦੂ ਹੋਵੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਨਾਲ ਸੰਬੰਧਿਤ ਹੈ, ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਆ।
ਜੀ,
ਔਰ ਸਾਡਾ ਕਹਿਣ ਤੋਂ ਅਰਥ ਇਹ ਆ ਵੀ ਸਿੱਖਾਂ ਦਾ ਕੇਂਦਰੀ ਸਥਾਨ, ਵੈਸੇ ਸਾਰਿਆਂ ਦਾ ਹੀ ਆਪਾਂ ਸਤਿਕਾਰ ਕਰਦੇ ਹਾਂ ਸਿੱਖਾਂ ਦਾ ਕੇਂਦਰੀ ਸਥਾਨ ਜਿਵੇਂ ਭਾਈ ਗੁਰਦਾਸ ਨੇ ਲਿਖਿਆ, ਭਾਈ ਸਾਹਿਬ ਜੀ ਦੇ ਬੜੇ ਪਿਆਰੇ ਬਚਨ ਮੈਨੂੰ ਯਾਦ ਆ ਗਏ।
ਜੀ,
ਭਾਈ ਸਾਹਿਬ ਕਹਿਣ ਲੱਗੇ, ਕਹਿੰਦੇ ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਏ ਵੱਜਣ ਤਾਲ ਮਰਦੰਗ ਰਬਾਬਾ।
ਮੱਕਾ ਕਾਬਾ, ਮਿਰਦੰਗ ਰਬਾਬਾ।
ਤੇ ਫਿਰ ਅੱਗੇ ਆਉਂਦੇ ਆ ਵੀ ਜਾਹਰ ਪੀਰ ਜਗਤ ਗੁਰ ਬਾਬਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ, ਮੁਸਲਮਾਨ ਜਿਹੜੇ ਵੀਰ ਕਹਿੰਦੇ ਸਾਡੇ ਲਈ ਇਹ ਜ਼ਾਹਰ ਪ੍ਰਗਟ ਹੈ, ਪੀਰ ਹੈ, ਔਰ ਹਿੰਦੂ ਕਹਿੰਦੇ ਸਾਡੇ ਲਈ ਗੁਰੂ ਹੈ, ਤੇ ਬਾਬਾ ਦਾ ਅਰਥ ਹੁੰਦਾ ਬਾਪੂ, ਵੀ ਗੁਰੂ ਨਾਨਕ ਸਿੱਖ ਕਹਿੰਦੇ ਸਾਡੇ ਲਈ ਬਾਪੂ ਆ, ਹੈ ਵੀ ਆ। ਸੋ ਇਸੇ ਤਰ੍ਹਾਂ ਗੁਰੂ ਨਾਨਕ ਨੇ ਵੀ ਸਾਂਝਾ ਉਪਦੇਸ਼ ਦਿੱਤਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਸਾਂਝਾ ਉਪਦੇਸ਼ ਹੈ।
ਜੀ,
ਔਰ ਸਿੱਖਾਂ ਦਾ ਕੇਂਦਰੀ ਸਥਾਨ ਸ੍ਰੀ ਹਰਿਮੰਦਰ ਸਾਹਿਬ, ਤੁਸੀਂ ਜੇ ਦਰਸ਼ਨ ਕਰ ਜਾਂਦੇ ਆਪਾਂ ਨੂੰ ਪਤਾ ਵੀ ਚਾਰ ਗੇਟ ਆ, ਉੱਤਰ ਦੱਖਣ ਪੂਰਬ ਪੱਛਮ।
ਜੀ।
ਅਸੀਂ ਅੰਦਰ ਪ੍ਰਵੇਸ਼ ਹੁੰਨੇ ਆ, ਪਰਿਕਰਮਾ ਤੇ ਪ੍ਰਵੇਸ਼ ਹੋ ਗਏ, ਉਸ ਤੋਂ ਬਾਅਦ ਅਸੀਂ ਡਿਉਢੀ ਸਾਹਿਬ ਜਾਂਦੇ ਆ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ, ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਇਹ ਹੁਕਮ ਕੀਤਾ, ਇੱਥੇ ਬ੍ਰਾਹਮਣ ਆਵੇ, ਖੱਤਰੀ ਆਵੇ, ਸ਼ੂਦਰ ਆਵੇ, ਵੈਸ਼ ਆਵੇ, ਕੋਈ ਵੀ ਆਵੇ, ਪਰ ਜਿਸ ਵੇਲੇ ਡਿਉਢੀ ਸਾਹਿਬ ਦੇ ਰਾਹੀਂ ਅੰਦਰ ਜਾਣਾ, ਪ੍ਰਵੇਸ਼ ਕਰਨਾ, ਉਦੋਂ ਉਹਦਾ ਅਰਥ ਇਹ ਆ ਵੀ ਗੱਲ ਇੱਥੇ ਇੱਕ ਖੁਦਾ ਦੀ ਹੋਣੀ ਚਾਹੀਦੀ ਆ, ਰੱਬ ਪਰਮਾਤਮਾ ਇੱਕ ਹੀ ਆ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਂਝੀਵਾਲਤਾ ਨੂੰ ਉਪਦੇਸ਼ ਦਿੰਦਾ। ਇੱਥੇ ਮੈਂ ਇਹ ਗੱਲ ਤਾਂ ਕਹਿਣੀ ਚਾਹਣਾ ਵੀ ਚਾਹੇ ਉਹ ਹਿੰਦੂ ਵੀਰ ਹੈ ਜਾਂ ਉਹ ਸਿੱਖ, ਈਸਾਈ ਜਾਂ ਉਹ ਮੁਸਲਮਾਨ, ਕੋਈ ਵੀ ਹੈ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਦੋਂ ਬੇਅਦਬੀ ਹੁੰਦੀ ਆ, ਅਸੀਂ ਉਹਨੂੰ ਮਾੜਾ ਮੰਨਦੇ ਆ। ਮਤਲਬ ਕੇਵਲ ਇਹ ਨਹੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਉਂਕਿ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਅਸੀਂ ਇੱਕ ਗੱਲ ਦੇਖੋ ਵੀਰ ਜੀ, ਦੇਸ਼ ਦੇ ਵਿੱਚ ਜਿੰਨੀ ਵਸੋਂ ਆ, ਸਾਰੀ ਵਸੋਂ A to Z, ਜਿੰਨੀ ਸਾਰੀ ਵਸੋਂ ਆ, ਆਪਾਂ ਨੂੰ ਪਤਾ ਵੀ ਸਾਰੀ ਵਸੋਂ ਕਾਹਦੇ ਕਰਕੇ ਆ?
ਜੀ, ਜੀ,
ਧਰਮ ਕਰਕੇ ਆ।
ਹਿੰਦੂ ਧਰਮ ਵਾਲੇ ਆਪਣੇ ਧਰਮ ਦੇ ਵਿਰੁੱਧ ਨਹੀਂ ਬੋਲਣ ਦਿੰਦੇ, ਨਹੀਂ ਬੋਲਣ ਦੇਣਾ ਚਾਹੀਦਾ। ਮੁਸਲਮਾਨ ਵੀਰ ਆਪਣੇ ਧਰਮ ਦੇ ਵਿਰੁੱਧ ਨਹੀਂ ਬੋਲਣ ਦਿੰਦੇ, ਨਹੀਂ ਬੋਲਣਾ ਚਾਹੀਦਾ। ਔਰ ਸਿੱਖ ਵੀ ਜਿਹੜੇ ਨਹੀਂ ਬੋਲਣ ਦਿੰਦੇ, ਨਹੀਂ ਬੋਲਣਾ ਚਾਹੀਦਾ। ਮਤਲਬ ਮੈਂ ਇਹ ਗੱਲ ਕਹਿਣਾ। ਔਰ ਇੱਕ ਗੱਲ ਹੋਰ ਆ, ਜਿਹੜੇ ਆਮ ਪਬਲਿਕ ਆ ਨਾ, ਆਮ ਲੋਕ ਆ, ਤੁਸੀਂ ਯਾਦ ਰੱਖਿਓ ਭਾਈ ਸੁਖਵੰਤ ਸਿੰਘ ਜੀ, ਉਹ ਬੋਲਦੇ ਵੀ ਨਹੀਂ, ਇਹਦੇ ਪਿੱਛੇ ਲੀਡਰ ਹੈ, ਇਹਦੇ ਪਿੱਛੇ ਏਜੰਸੀਆਂ ਸਾਨੂੰ ਵਰਤਦੇ ਆ, ਉਹ ਵੀ ਲੜਾਉਂਦੇ ਆ ਵੀ ਧਰਮ ਦੇ ਨਾਂ ਤੇ ਇਹ ਲੋਕ ਲੜ ਪੈਣਗੇ, ਕਿਉਂਕਿ ਉਹਨਾਂ ਨੂੰ ਸੁਨੇਹੇ ਆ, ਪਿਆਰ ਆ ਹਰੇਕ ਨੂੰ ਆਪੋ ਆਪਣੇ ਧਰਮ ਦੇ ਨਾਲ।
ਹੂੰ ਹੂੰ ਜੀ। ਹੂੰ ਹੂੰ
ਇਹਦਾ ਮਤਲਬ ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਕਿ ਦੇਸ਼ ਦੇ ਨਾਲੋਂ ਪਹਿਲਾ ਪਿਆਰ ਜਿੰਨੀ ਪਬਲਿਕ ਆ, ਜਿੰਨੇ ਲੋਕ ਆ, ਉਹਨਾਂ ਨੂੰ ਧਰਮ ਦੇ ਨਾਲ ਆ।
ਹੂੰ
ਧਰਮਾਂ ਤੋਂ ਕਹਿੰਦੇ ਸੀ ਹਾਂ, ਧਰਮ ਨਹੀਂ ਤੇ ਅਸੀਂ ਨਹੀਂ।
ਹੂੰ ਨਹੀਂ, ਹਾਂ।
ਇਸ ਗੱਲ ਦਾ ਜਿਹੜਾ ਹੈਗਾ ਪ੍ਰੂਫ ਸਾਨੂੰ ਇਤਿਹਾਸ ਤੋਂ ਮਿਲਦਾ।
ਹੂੰ
ਜਿਸ ਵੇਲੇ ਹੁਣ ਨਰੰਗਾ ਕੀ ਕਰਦਾ ਸੀ, ਔਰੰਗਜ਼ੇਬ ਕਹਿੰਦਾ ਸੀਗਾ ਵੀ ਤੁਸੀਂ ਸਾਰੇ ਇਸਲਾਮ ਨੂੰ ਕਬੂਲ ਕਰ ਲਵੋ, ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੀ ਔਰੰਗਜ਼ੇਬ ਤੂੰ ਧੱਕਾ ਕਰਦਾ, ਇਹ ਨਹੀਂ ਹੋਣਾ ਚਾਹੀਦਾਗਾ।
ਹੂੰ ਹੂੰ
ਫਿਰ ਗੁਰੂ ਸਾਹਿਬ ਨੇ ਕਿਹਾ, ਕਹਿਣ ਲੱਗੇ ਚੰਗਾ ਸਾਨੂੰ ਤੂੰ ਮਨਾ ਲਾ, ਅਸੀਂ ਸਾਰੇ ਹਿੰਦੂ ਵੀ ਮੰਨ ਜਾਣਗੇ।
ਹੂੰ ਬਿਲਕੁਲ।
ਇਹਦਾ ਮਤਲਬ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀਗੀ।
ਹੂੰ
ਜਿਵੇਂ ਔਰੰਗਜ਼ੇਬ ਸੀ ਉਸ ਸਮੇਂ ਮੁਗਲ ਸਾਮਰਾਜ ਦਾ ਜਿਹੜਾ ਆਗੂ ਸੀ, ਜਿਵੇਂ ਅੱਜ ਕੱਲ੍ਹ ਮੋਦੀ ਆ, ਮੈਂ ਇਹ ਕਹੂੰਗਾ ਵੀ ਮੋਦੀ ਆ, ਉਹ ਕਹਿੰਦਾ ਸੀਗਾ ਵੀ ਤੁਸੀਂ ਮੇਰੇ ਧਰਮ ਨੂੰ ਪ੍ਰਵਾਨ ਕਰੋ।
ਹੂੰ ਹੂੰ ਬਿਲਕੁਲ। ਹੂੰ
ਉਸ ਵੇਲੇ ਜਿੰਨੇ ਹਿੰਦੂ ਵੀਰ ਸੀ ਉਹਨਾਂ ਨੇ ਦੇਸ਼ ਨੂੰ ਪਿੱਛੇ ਰੱਖ ਕੇ, ਦੇਸ਼ ਨੂੰ ਪਿੱਛੇ ਰੱਖਿਆ ਉਹਨਾਂ ਨੇ ਉਸ ਵੇਲੇ।
ਹੂੰ ਹੂੰ ਜੀ
ਉਹਨਾਂ ਨੇ ਇਹ ਨਹੀਂ ਗੱਲ ਕਿਹਾ ਵੀ ਸਾਨੂੰ ਰਾਸ਼ਨ ਚਾਹੀਦਾ ਜਾਂ ਸਾਨੂੰ ਸੁੱਖ ਚਾਹੀਦਾ। ਮੈਂ ਸੁੱਖ ਸਹੂਲਤਾਂ ਦਾ ਵਿਰੋਧੀ ਨਹੀਂ ਗਾ, ਸਾਨੂੰ ਪਤਾ ਵੀ ਸੁੱਖ ਸਹੂਲਤਾਂ ਚਾਹੀਦੀਆਂ।
ਜੀ।
ਸੁੱਖ ਸਹੂਲਤਾਂ ਨੂੰ ਵੀਰ ਜੀ ਪਿੱਛੇ ਕਰਕੇ ਸਭ ਤੋਂ ਪਹਿਲਾਂ ਧਰਮ ਨੂੰ ਮੁੱਖ ਰੱਖਿਆ ਵੀ ਸਾਡਾ ਜਿਹੜਾ ਧਰਮ ਆ ਉਹ ਡੁੱਬਦਾ ਜਾ ਰਿਹਾ।
ਹੂੰ ਹੂੰ ਹੂੰ
ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ, ਮਹਾਰਾਜ ਨੇ ਫਿਰ ਤਿਲਕ, ਜੰਜੂ, ਧੋਤੀ, ਜਨੇਊ ਦੀ ਮਹਾਰਾਜ ਨੇ ਰੱਖਿਆ ਕੀਤੀ ਆ।
ਹੂੰ ਹੂੰ
ਔਰ ਮਹਾਰਾਜ ਇੱਕ ਗੱਲ ਹੋਰ ਹੈ, ਉੱਥੇ ਚਾਹੇ ਮੁਸਲਮਾਨ ਵੀਰਾਂ ਨਾਲ ਧੱਕਾ ਹੁੰਦਾ ਚਾਹੇ ਹਿੰਦੂ ਕਰਦੇ, ਤੇ ਮਹਾਰਾਜ ਨੇ ਫਿਰ ਵੀ ਕਰਨਾ ਸੀ।
ਹਾਂ, ਬਿਲਕੁਲ।
ਸਾਨੂੰ ਇਹ ਸਿਧਾਂਤ ਨੇ ਸਿਖਾਇਆ।
ਹੂੰ
ਇਸ ਕਰਕੇ ਚਾਹੇ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਆ, ਮੈਂ ਕਹਿੰਦਾ ਸਰਕਾਰ ਨੂੰ ਇਹ ਕਾਨੂੰਨ ਬਣਾਉਣਾ ਚਾਹੀਦਾ, ਪੁਖਤਾ ਸਬੂਤ ਤਾਂ ਮਿਲਦੇ ਹੀ ਮਿਲਦੇ ਆ ਵੀ ਮਹਾਰਾਜ ਆਬੂ ਧਾਬੂ ਦੇ ਵਿੱਚ ਮੇਰੇ ਨਾਲ ਪਿਆਰ ਵਾਲੇ ਸਿੰਘ ਜੁੜੇ ਹੋਏ ਆ ਉਧਰ ਕੰਟਰੀਆਂ ਦੇ ਵਿੱਚ, ਜਦੋਂ ਕੋਈ ਬੰਦਾ ਬਲਾਤਕਾਰ ਕਰਦਾ ਨਾ, ਉਹ ਕੁਛ ਨਹੀਂ ਦੇਖਦੇ, ਸਬੂਤ ਲੈ ਕੇ ਸ਼ਰਮ ਲਟਕਾ ਕੇ ਚਟਕਾ ਦਿੰਦੇ ਆ, ਉਹਨੂੰ ਮਾਰ ਦਿੰਦੇ ਆ, ਖਤਮ ਕਰ ਦਿੰਦੇ ਆ।
ਜੀ। ਹੂੰ ਜੀ। ਹੂੰ
ਇਹ ਤੇ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ।
ਹਾਂ।
ਇਸ ਕਰਕੇ ਮੈਂ ਦੇਸ਼ ਦੇ ਕਾਨੂੰਨ ਨੂੰ ਪਿੱਛੇ ਕਰਕੇ ਪਹਿਲ ਦੇ ਆਧਾਰ ਤੇ ਜਿਹੜੇ ਬਾਬਾ ਬਲਵਿੰਦਰ ਸਿੰਘ ਸ਼ਾਇਦ ਬੋਲੇ ਸੀ, ਨਾਮ ਉਹਨਾਂ ਦਾ, ਜੋ ਉਹਨਾਂ ਨੇ ਬੋਲਿਆ, ਮਤਲਬ ਮੇਰਾ ਦਿਲ ਖੁਸ਼ ਹੋ ਗਿਆ।
ਹੂੰ ਹਾਂ ਹਾਂਜੀ। ਹੂੰ ਹੂੰ ਬਿਲਕੁਲ।
ਮੈਂ ਸੁਣਿਆ, ਤੁਸੀਂ ਵੀ ਸੁਣਿਆ, 100% ਚਾਹੇ ਹਿੰਦੂ ਹੈ, ਫਿਰ ਮੈਂ ਕਹਿੰਦਾ ਚਾਹੇ ਸਿੱਖ ਆ ਜਾਂ ਵੀਰ ਜੀ ਉਹ ਮੁਸਲਮਾਨ ਆ, ਹਰੇਕ ਧਰਮ ਆਪੋ ਆਪਣੇ ਭਾਈ ਸਤਿਕਾਰ ਵਾਲੇ, ਇਹਦੇ ਪਿੱਛੇ ਠੀਕ ਆ ਰਾਜਨੀਤੀਆਂ ਖੇਡਦੀਆਂ, ਪਰ ਜੋ ਬੰਦਾ ਇਸ ਤਰ੍ਹਾਂ ਦਾ ਕਿਸੇ ਧਰਮ ਨਾਲ ਕੋਈ ਵੀ ਬੇਅਦਬੀ ਕਰਨ ਆਉਂਦਾ, ਉਹਨੂੰ ਬਣਦੀ ਸਜ਼ਾ ਮੌਤ ਹੀ ਹੋਣੀ।
ਹੂੰ
ਅੱਛਾ, ਬੰਦੇ ਦੀ ਸਜ਼ਾ ਬਣਦੀ ਮੌਤ ਹੈ।
ਹੂੰ
300 ਦਾ ਪਰਚਾ ਲੱਗ ਗਿਆ ਜੀ, 40 20 ਸਾਲ ਅੰਦਰ ਗਿਆ, ਜਿਵੇਂ ਸਰਸੇ ਵਾਲਾ ਸੁੱਟਿਆ।
ਹੂੰ ਹੂੰ
ਬਲਾਤਕਾਰ ਦੀ ਸਜ਼ਾ ਇੱਕ ਤਰ੍ਹਾਂ ਦੀ ਮੌਤ ਹੈ।
ਹੂੰ
ਕਮਾਲ ਆ, ਸਾਰੀ ਪਬਲਿਕ, ਸਾਰੀ ਦੁਨੀਆ, ਸਾਰੀ ਲੋਕਾਈ, ਹਰੇਕ ਆਪੇ ਆਪਣੇ ਧਰਮ ਨੂੰ ਸੀਸ ਝੁਕਾਉਂਦੀ।
ਬਿਲਕੁਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਮਤਲਬ ਇੱਕ ਬੰਦੇ ਦੇ ਬਰਾਬਰ ਨਹੀਂ ਆਪਾਂ ਕਹਿ ਸਕਦੇ, ਪ੍ਰਮਾਤਮਾ ਰੂਪ ਆ।
ਹਾਂ। ਹੂੰ
ਉਸ ਪ੍ਰਮਾਤਮਾ ਦੀ ਬੰਦਾ ਬੇਅਦਬੀ ਕਰ ਰਿਹਾ, ਕਾਨੂੰਨ ਕੋਈ ਸਜ਼ਾ ਨਹੀਂ ਦੇ ਰਿਹਾ।
ਹੂੰ ਬਿਲਕੁਲ।
ਬੰਦੇ ਦੀ ਸਜ਼ਾ
ਇੱਥੇ ਇੱਕ ਵੀਰ ਜੀ ਮੈਂ ਤੁਹਾਨੂੰ ਰੋਕਾਂਗਾ, ਆਪਾਂ ਪੜ੍ਹਦੇ ਹਾਂ ਸਤਿਗੁਰ ਜਾਗਤਾ ਹੈ ਦਿਓ, ਆਪਾਂ ਕਹਿੰਦੇ ਹਾਂ ਪ੍ਰਤੱਖ ਪ੍ਰਗਟ ਗੁਰਾਂ ਕੀ ਦੇਹ, ਇਹ ਵੀ ਕਹਿੰਦੇ ਹਾਂ ਵੀ ਦਸਾਂ ਪਾਤਸ਼ਾਹੀਆਂ ਦੇ ਸਵਰੂਪ।
ਦਿਓ। ਹਾਂ ਦੇ
ਇਹਦਾ ਮਤਲਬ ਹੈ ਵੀ ਇੱਕ ਦਾ ਕਤਲ ਨਹੀਂ, 10 ਗੁਰੂ ਸਾਹਿਬਾਨਾਂ ਦਾ ਕਤਲ ਹੈ ਜੇ ਇਨਸਾਨ ਆ ਕੇ ਬੇਅਦਬੀ ਕਰਦਾ ਹੈ।
ਸਰਗੁਣ ਰੂਪ ਹੈ ਜੀ 100 ਮਹਾਰਾਜ, 10 15 ਭਗਤ, 4 ਗੁਰਸਿੱਖ ਭੱਟ, ਹਨਾ, ਬਾਣੀ ਹੈਗੀ ਆ।
ਹਾਂ ਬਿਲਕੁਲ, 34-35 ਮਹਾਂਪੁਰਸ਼ਾਂ ਦੀ ਟੋਟਲ ਬਾਣੀ ਹੈ। ਇੱਥੇ ਮੈਂ ਕਹਿੰਦਾ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਇਨਸਾਨ ਆ ਕੇ ਬੇਅਦਬੀ ਕਰਦਾ।
ਉਹੀ ਤਾਂ ਗੱਲ ਆ। ਹਾਂ, ਜਾਂ ਇਦਾਂ ਕਹਿ ਲਓ ਵੀ ਜਿਹੜੀ ਉੱਥੇ ਬਣਦੀ ਸਜ਼ਾ ਦਿੱਤੀ ਆ ਸਿੰਘੂ ਬਾਰਡਰ ਦੇ ਉੱਪਰ, ਉਹੀ ਠੀਕ ਆ, ਹਨਾ।
ਹਾਂ ਬਿਲਕੁਲ, ਕਾਨੂੰਨ ਐਸਾ ਕਰਦੇ ਨਾ ਵੀ ਜਿਹੜਾ ਐਸਾ ਆਵੇ ਤੇ ਸੰਗਤ ਨੂੰ ਅਧਿਕਾਰ ਹੈ ਵੀ ਇਹ ਕਾਨੂੰਨ ਜਿਹੜਾ ਹੈ ਉਹ ਹੱਥਾਂ 'ਚ ਲੈ ਸਕਦੇ ਆ, ਕਿਉਂਕਿ ਜਦੋਂ ਨਿਹੰਗਾ ਸਿੰਘਾਂ ਨੇ ਉੱਥੇ ਭਾਣਾ ਵਰਤਾਇਆ ਨਾ, ਉਦੋਂ ਬਾਅਦ ਦੇ ਵਿੱਚ ਸਾਡੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਵੀ ਨਿਹੰਗਾ ਸਿੰਘਾਂ ਨੇ ਕਾਨੂੰਨ ਨੂੰ ਹੱਥ ਵਿੱਚ ਲੈ ਲਿਆ, ਇਹਨਾਂ ਕੋਲ ਕੀ ਅਥਾਰਟੀ ਹੈ ਵੀ ਇਹ ਐਸਾ ਕੰਮ ਕਰਦੇ ਨੇ ਵੀ ਕਿਸੇ ਦਾ ਉੱਥੇ ਕਤਲ ਕਰ ਦੇਣ।
ਹਾਂ ਹਾਂ ਜੀ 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 ਬਿਲਕੁਲ ਬਿਲਕੁਲ ਜੀ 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 ਹੂੰ ਜੀ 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 ਜੀ
ਤੇ ਹੁਣ ਬਾਪ ਕਿਸੇ ਦੀ ਆ ਕੇ ਦਾੜ੍ਹੀ ਨੂੰ ਹੱਥ ਪਾਏ ਤੇ ਪੁੱਤ ਦੇਖਦਾ ਰਹੇਗਾ?
ਦੇਖਦਾ ਰਹੇਗਾ, ਬਿਲਕੁਲ ਨਹੀਂ ਦੇਖ ਸਕਦਾਗਾ।
ਹੂੰ
ਦੇਖੋ, ਉਹੀ ਗੱਲ ਤੁਹਾਡੀ ਭਾਈ ਸਾਹਿਬ ਮੈਂ ਇੱਥੇ ਸਾਂਝੀ ਕਰਨੀ ਚਾਹਣਾ। ਆਪਾਂ ਇਤਿਹਾਸ ਦੇ ਝਰੋਖੇ ਥੋੜੀ ਜਿਹੀ ਗੱਲ ਕਰਦੇ ਹਾਂ।
ਜੀ।
ਜਿਵੇਂ ਤੁਸੀਂ ਕਿਹਾ ਵੀ ਕਾਨੂੰਨ ਹੁਣ ਕਿਵੇਂ ਦੇਖੀਏ।
ਹੂੰ
ਦੇਖੋ, ਬੇਅਦਬੀ ਹੋ ਰਹੀ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਹੂੰ
ਕਿਹਦੀ ਹੋ ਰਹੀ ਆ ਜੀ? ਗੁਰੂ ਦੀ।
ਹੂੰ
ਫਿਰ ਮੈਂ ਕਹਿੰਦਾ ਵੀ ਜਿਸ ਗੁਰੂ ਨੂੰ ਸ੍ਰਿਸ਼ਟੀ ਸੀਸ ਝੁਕਾਉਂਦੀ ਆ, ਜਿਸ ਗੁਰੂ ਨੂੰ ਅਸੀਂ ਹਾਜ਼ਰ ਨਾਜ਼ਰ, ਜਿਵੇਂ ਤੁਸੀਂ ਕਿਹਾ ਵੀ ਸਤਿਗੁਰ ਜਾਗਤਾ ਹੈ ਦਿਓ, ਅਸੀਂ ਮੰਨਿਆ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ ਔਰ ਲਗਾਤਾਰ 6 ਸਾਲਾਂ ਤੋਂ ਹੋ ਰਹੀ ਆ।
ਜਾਗਤਾ ਹੈ ਦਿਓ ਜੀ।
ਮੇਰੇ ਖਿਆਲ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਦੇਖਦੇ ਆ, ਕਾਨੂੰਨ ਕੁਛ ਨਹੀਂ ਕਰ ਰਿਹਾ।
ਹੂੰ ਬਿਲਕੁਲ। ਹੂੰ
ਅੱਛਾ, ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਇਤਿਹਾਸ ਦੇ ਝਰੋਖੇ ਵਿੱਚੋਂ ਆਪਾਂ ਜੇ ਵੀਰ ਜੀ ਦੇਖੀਏ ਨਾ,
ਜੀ,
ਤੇ ਛੇਵੇਂ ਪਾਤਸ਼ਾਹ ਨੇ 4 ਜੰਗਾਂ ਕੀਤੀਆਂ।
ਜੀ।
ਉਹਨਾਂ 4 ਜੰਗਾਂ ਦੇ ਪਿੱਛੇ ਕਾਰਨ ਲੱਭੋ ਕੀ ਹੈ? ਉਹਨਾਂ 4 ਜੰਗਾਂ ਦੇ ਪਿੱਛੇ ਕਾਰਨ ਕੀ ਆ? ਗੁਰੂ ਤੇ ਬਹੁਤ ਵੱਡੀ ਗੱਲ ਆ, ਜਿਹੜੇ ਗੁਰੂ ਆ ਨਾ, ਗੁਰੂ ਤੇ ਬਹੁਤ ਵੱਡੀ ਗੱਲ ਆ।
ਹੂੰ
ਗੁਰੂ ਲਈ ਤਾਂ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜਦੋਂ ਭਾਈ ਸੱਤੇ ਤੇ ਬਲਵੰਡੇ ਨੇ ਇਹ ਗੱਲ ਕਹੀ ਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਸਾਡੇ ਵੱਡੇ ਜਾਨੀ ਭਾਈ ਮਰਦਾਨਾ ਜੀ ਤੁਹਾਡੇ ਵੱਡੇ ਨਾਲ ਨਾ ਹੁੰਦੇ ਤੇ ਗੁਰੂ ਨਾਨਕ ਨੂੰ ਕਿਹਨੇ ਪੁੱਛਣਾ ਸੀ?
ਹੂੰ
ਮਹਾਰਾਜ ਨੇ ਇੱਕ ਨਹੀਂ ਸੁਣੀ, ਕਹਿੰਦੇ ਮਰਦਾਨਿਆਂ ਆਪਣਾ ਭਾਈ ਸੱਤਿਆ ਸਾਨੂੰ ਗਾਲ ਕੱਢ ਲੈਂਦਾ, ਸਾਨੂੰ ਮਾੜਾ ਬੋਲਦਾ, ਪਰ ਜੇ ਗੁਰੂ ਨਾਨਕ ਨੂੰ ਕਿਹਾ ਤੇਰੀ ਜ਼ਮੀਨ ਤੇਰੀ ਜ਼ਬਾਨ ਫਟ ਜਾਵੇਗੀ।
ਹਾਂ। ਹੂੰ
ਕੋੜ ਚੱਲਿਆ ਸੀ ਉਹ, ਚਲੋ ਭਾਈ ਲੱਧੇ ਨੇ ਪਰਉਪਕਾਰ ਕੀਤਾ।
ਹੂੰ ਬਿਲਕੁਲ।
ਸੋ ਗੁਰੂ ਦੇ ਲਈ ਗੁਰੂ ਤਾਂ ਬਹੁਤ ਆ।
ਹੂੰ
ਦੇਖੋ, 4 ਜੰਗਾਂ ਜਿਹੜੀਆਂ ਹੋ ਰਹੀਆਂ, ਜਿਹੜੇ ਅੱਜ ਰੌਲਾ ਪਾਉਂਦੇ ਆ ਨਾ, ਮੈਂ ਇੱਕ ਬੇਨਤੀ ਕਰਦਾ, ਢੱਡਰੀਆਂ ਵਾਲਾ ਮੈਂ ਨਾਂ ਲੈਣ ਤੋਂ ਕਦੇ ਗੁਰੇਜ ਨਹੀਂ ਕਰੂੰਗਾ, ਢੱਡਰੀਆਂ ਵਾਲੇ ਨੇ ਰੌਲਾ ਪਾਇਆ, ਹੋਰ ਜਿਹੜੇ ਕਾਮਰੇਡ ਵੀਰ ਆ ਉਹਨਾਂ ਨੇ ਬਹੁਤ ਰੌਲਾ ਪਾਇਆ, ਗੁਰੂ ਦੀ ਬੇਅਦਬੀ ਹੋ ਗਈ ਜੀ, ਕਿ ਇਹ ਇਦਾਂ ਦਾ ਨਹੀਂ ਕਰਨਾ ਚਾਹੀਦਾ ਸੀ, ਇਹ ਕੀ ਬਣੂਗਾ, ਇਹ ਗਲਤ ਗੱਲ ਆ ਜੀ, ਇਦਾਂ ਹੋਈ ਨਾ ਆਪਾਂ ਨੂੰ ਪਤਾ।
ਹੂੰ ਹੂੰ ਬਿਲਕੁਲ।
ਭਾਈ ਸਾਹਿਬ ਜੀ, ਫਿਰ ਕੀ ਛੇਵੇਂ ਪਾਤਸ਼ਾਹ ਗਲਤ ਹੋ ਗਏ?
ਛੇਵੇਂ ਪਾਤਸ਼ਾਹ ਤੇ ਲੋਕ ਸਵਾਲ ਚੱਕਣਗੇ।
ਹੂੰ
ਚਾਰ ਜੰਗਾਂ ਮਹਾਰਾਜ ਦੀਆਂ ਹੋਈਆਂ, ਗੁਰੂ ਕਰਕੇ ਨਹੀਂ ਹੋਈਆਂ।
ਹੂੰ
ਪਹਿਲੀ ਜੰਗ ਅੰਮ੍ਰਿਤਸਰ ਸਾਹਿਬ ਹੋ ਰਹੀ ਆ, ਲੋਹਗੜ੍ਹ ਦਾ ਕਿਲ੍ਹਾ।
ਹੂੰ
ਉਹ ਮੈਂ ਸੰਖੇਪ ਵਿੱਚ ਸੰਗਤ ਨਾਲ ਇਹ ਇੱਕ ਸਾਂਝਾ ਕਰਦਾ ਵੀ ਗੁਰੂ ਦੀ ਬਹੁਤ ਵੱਡੀ ਗੱਲ ਆ।
ਜੀ
ਪਹਿਲੀ ਜੰਗ ਅਣਖ ਇੱਜ਼ਤ ਅਬਰੂ, ਉਹਦੇ ਵਿੱਚ ਅਣਖ ਕੀ ਆ? ਪਹਿਲੀ ਜੰਗ ਜਿਹੜੀ ਹੋ ਰਹੀ ਆ, ਉਹ ਸ਼ਾਹਜਹਾਨ ਜਿਹੜਾ ਬਾਦਸ਼ਾਹ ਸੀ ਉਸ ਸਮੇਂ ਦਾ, ਜਹਾਂਗੀਰ ਦਾ ਪੁੱਤਰ ਸੀਗਾ, ਉਦੋਂ ਬਾਅਦ ਆਇਆ।
ਹੂੰ ਹੂੰ
ਜਦੋਂ ਸ਼ਾਹਜਹਾਨ ਜਿਹੜਾ ਸੀਗਾ, ਉਹਦਾ ਬਾਜ ਲਾਹੌਰ ਤੋਂ ਉੱਡ ਕੇ, ਇਧਰੋਂ ਗੁਰੂ ਸਾਹਿਬ ਸ਼ਿਕਾਰ ਖੇਡਣ ਗਏ ਸੀਗੇ ਛੇਵੇਂ ਪਾਤਸ਼ਾਹ, ਉਧਰੋਂ ਉਹ ਆਇਆ ਸੀਗਾ ਤੇ ਬਾਜ ਉੱਡ ਕੇ ਮਹਾਰਾਜ ਕੋਲੇ ਆ ਗਿਆ।
ਹੂੰ
ਮਹਾਰਾਜ ਨੇ ਬਾਜ ਆਪਣੇ ਕੋਲ ਲੈ ਲਿਆ।
ਹੂੰ
ਫਿਰ ਉਹਨੇ ਆਪਣੇ ਸਿਪਾਹੀ ਭੇਜੇ, ਮੰਤਰੀ ਭੇਜੇ। ਮਹਾਰਾਜ ਕਹਿੰਦੇ ਜਾਓ ਕਹਿ ਦਿਓ ਬਾਜ ਨਹੀਂ ਦੇਣਾ।
ਹੂੰ
ਦੇਖੋ ਮਹਾਰਾਜ ਕਹਿੰਦੇ ਸਾਡੇ ਕੋਲੇ ਆ ਗਿਆ। ਮਹਾਰਾਜ ਮੀਰੀ ਪੀਰੀ ਦੇ ਮਾਲਕ ਐਸੇ ਧਣੀ ਆ। ਕਹਿੰਦੇ ਜਾਓ ਉਹਨੂੰ ਕਹਿ ਦਿਓ ਬਾਜ ਨਹੀਂ ਮਿਲਣਾ।
ਹੂੰ
ਉਹ ਕਹਿੰਦਾ ਮੈਂ ਜੰਗ ਕਰੂੰਗਾ ਇੱਕ ਬਾਜ ਖਾਤਰ।
ਹੂੰ
ਹਾਲਾਂਕਿ ਬਾਜ ਦੇ ਪਿੱਛੇ ਇੱਜ਼ਤ ਅਣਖ ਹੈ। ਮੈਂ ਇਤਿਹਾਸ ਦੇ ਝਰੋਖੇ ਵਿੱਚੋਂ ਕਹਿ ਦੇਵਾਂ, ਗੁਰੂ ਕਦੇ ਕਿਸੇ ਤੇ ਵਾਧਾ ਨਹੀਂ ਕਰਦਾ ਗਾ, ਕਿਉਂਕਿ ਕਾਬਲ ਕੰਧਾਰ ਤੋਂ ਘੋੜੇ ਸੰਗਤ ਲੈ ਕੇ ਆਈ ਸੀ ਇੱਕ ਵਾਰੀ ਮਹਾਰਾਜ ਛੇਵੇਂ ਪਾਤਸ਼ਾਹ ਕੋਲੇ, ਤੇ ਜਿਹੜਾ ਸ਼ਾਹਜਹਾਨ ਦਾ ਸੀਗਾ ਨਾ ਮੰਤਰੀ, ਉਹਨੇ ਉਹ ਘੋੜਾ ਬੜਾ ਸੁੰਦਰ ਵੇਖ ਕੇ ਤੇ ਖੋਹ ਲਿਆ ਸੀਗਾ।
ਹੂੰ ਹੂੰ
ਪਹਿਲ ਵਾਧਾ ਉਹਨੇ ਕੀਤਾ ਸੀਗਾ, ਸ਼ਾਹਜਹਾਨ ਦੇ ਜਿਹੜੇ ਬੰਦੇ ਨੇ ਉਹਨੇ ਕੀਤਾ ਸੀਗਾ।
ਓਕੇ। ਹੂੰ
ਤੇ ਚਲੋ ਇਹ ਲੰਮਾ ਇਤਿਹਾਸ ਆ। ਜਾਣੀ ਬਾਜ ਆਇਆ ਉੱਡ ਕੇ, ਮਹਾਰਾਜ ਕਹਿੰਦੇ ਜਾਓ ਕਹਿ ਦੋ ਬਾਜ ਨਹੀਂ ਦੇਣਾ। ਉਹ ਕਹਿੰਦਾ ਮੈਂ ਜੰਗ ਕਰੂੰਗਾ। ਮਹਾਰਾਜ ਕਹਿੰਦੇ ਮੈਂ ਜੰਮਿਆ ਹੀ ਜੰਗ ਲਈ ਆ।
ਹੂੰ
ਬਾਜ ਦੀ ਖਾਤਰ ਜੰਗ ਹੋ ਰਿਹਾ, ਕਿੱਡਾ ਤਗੜਾ ਜੰਗ ਹੋਇਆ, ਇਤਿਹਾਸ ਬਣ ਗਿਆ, ਮਤਲਬ ਇਤਿਹਾਸ ਲਿਖਿਆ ਗਿਆ।
ਹੂੰ ਹੂੰ
ਅੱਛਾ ਭਾਈ ਸਾਹਿਬ, ਦੂਜਾ ਜੰਗ ਜਿਹੜਾ ਹੈਗਾ, ਜਿਹੜੇ ਅੱਜ ਕਹਿੰਦੇ ਆ ਨਾ ਵੀ ਫਿਰ ਤਾਂ ਇਹਨਾਂ ਨੇ ਕਹਿਣਾ ਸੀਗਾ ਢੱਡਰੀਆਂ ਵਾਲੇ ਵਰਗਿਆਂ ਨੇ ਵੀ ਲੈ ਛੇਵੇਂ ਪਾਤਸ਼ਾਹ ਜੀ ਬਾਜ ਦੀ ਖਾਤਰ ਹੀ ਜੰਗ ਕਰੀ ਜਾਂਦੇ ਆ ਜੀ, ਇਹ ਤਾਂ ਆਹੀ ਗੱਲ ਕਹਿਣੀ ਸੀ ਨਾ।
ਹੂੰ
ਉਹ ਤਾਂ Guru Granth ਸਾਹਿਬ ਨੂੰ ਝਟਕਾਇਆ ਬੰਦਾ ਜਿਹੜਾ Guru Granth ਸਾਹਿਬ ਦੀ ਬੇਅਦਬੀ ਕਰਨ ਜਾ ਰਿਹਾ, ਉੱਥੇ ਤਾਂ ਮਹਾਰਾਜ ਨੇ ਬਾਜ ਦੇ ਲਈ ਜੰਗ ਕੀਤੀ।
ਹੂੰ ਹੂੰ
ਅੱਛਾ ਦੂਜੀ ਗੱਲ, ਜਿਹੜਾ ਦੂਜਾ ਜੰਗ ਹੋ ਰਿਹਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿਮਰਨ ਦੂਜਾ ਜੰਗ ਕਿੱਥੇ ਕੀਤਾ ਜੀ?
ਹੂੰ
ਸ੍ਰੀ ਹਰਗੋਬਿੰਦਪੁਰ।
ਹੂੰ
ਉੱਥੇ ਇੱਕ ਮੈਨੂੰ ਨਾਮ ਵਿਸਰਦਾ, ਮੇਰੇ ਖਿਆਲ ਉਹ ਗੁਰਦਾਸ ਸੀਗਾ, ਘੇਰਨ ਚੌਧਰੀ ਸੀਗਾ।
ਹੂੰ
ਜਦੋਂ ਮਹਾਰਾਜ ਜਾ ਕੇ ਬਰਾਜੇ ਆ, ਉਹ ਆਇਆ ਕਹਿਣ ਲੱਗਾ ਤੁਸੀਂ ਲੁਟੇਰੇ ਆ, ਤੁਸੀਂ ਡਾਕੂ ਆ, ਤੁਸੀਂ ਫਲਾਣਾ।
ਜੀ।
ਮਹਾਰਾਜ ਕਹਿੰਦੇ ਭਾਈ ਅਸੀਂ ਰੱਬ ਦੇ ਬੰਦੇ ਆ, ਬੰਦਗੀ ਕਰਦੇ ਆ, ਨਾਮ ਜਪਦੇ ਆ, ਸਿਮਰਨ ਕਰਦੇ ਆ, ਤੇ ਥੋੜਾ ਸਮਾਂ ਇੱਥੇ ਰੁਕਣਾ, ਅਸੀਂ ਅੱਗੇ ਹੋ ਜਾਣਾ।
ਹੂੰ ਜੀ।
ਨਗਰੀ ਵਸਦੇ ਭਲੀ ਤੇ ਸਾਧੂ ਚਲਦੇ ਭਲੇ।
ਹੂੰ
ਨਹੀਂ ਮੰਨਿਆ, ਬੋਲੀ ਗਿਆ। ਮਹਾਰਾਜ ਨੇ ਫਿਰ ਇਸ਼ਾਰਾ ਕੀਤਾ ਭਾਈ ਬਿਧੀ ਚੰਦ ਨੂੰ। ਭਾਈ ਬਿਧੀ ਚੰਦ ਦਾ ਮਹਾਰਾਜ ਹੁਕਮ ਆ। ਮਹਾਰਾਜ ਕਹਿੰਦੇ ਝਟਕਾ ਦਿਓ। ਦੇਖੋ ਇੱਕ ਗੱਲ ਆ, ਅੱਜ ਦੇ ਹੁੰਦੇ ਮਹਾਰਾਜ ਜੀ ਆਪਾਂ ਅੱਗੇ ਹੋ ਜਾਂਦੇ ਜੀ, ਮਹਾਰਾਜ ਜੀ ਅੱਗੇ ਜਾ ਵੜਦੇ, ਮਹਾਰਾਜ ਅੱਗੇ ਚੱਲ ਜਾਂਦੇ। ਮਹਾਰਾਜ ਕਹਿੰਦੇ ਝਟਕਾ ਦਿਓ, ਇੰਨਾ ਨਹੀਂ ਸੁਣਿਆ ਜਾਣਾਗਾ। ਝਟਕਾਤਾ। ਉਸ ਤੋਂ ਬਾਅਦ ਉਹਦਾ ਮੁੰਡਾ ਸੀ ਮੇਰੇ ਖਿਆਲ ਰਤਨ ਚੰਦ ਨਾਮ ਉਹਦਾ ਆਉਂਦਾ, ਉਹ ਜਾ ਕੇ ਉਹਨੂੰ ਕਰਦਾ ਸ਼ਾਹਜਹਾਨ ਦੀ ਫੌਜ ਨੂੰ।
ਹੂੰ
ਫਿਰ ਇੱਧਰ ਬਾਬਾ ਮਿਹਰਬਾਨ ਦਾ ਪੁੱਤਰ ਸੀਗਾ, ਪ੍ਰਿਥਵੀ ਦਾ ਪੁੱਤਰ ਸੀਗਾ, ਉਹ ਆਪਸ ਵਿੱਚ ਰਲ ਕੇ ਫਿਰ ਜੰਗ ਕਰਨ ਲਈ ਆਉਂਦੇ ਮਹਾਰਾਜ ਕੋਲੇ।
ਹੂੰ
ਮਹਾਰਾਜ ਕਹਿੰਦੇ ਜੰਗ ਕਰਨ ਨੂੰ ਤਿਆਰ ਆ। ਜਾਣੀ ਪਹਿਲੀ ਜੰਗ ਬਾਜ ਕਰਕੇ, ਦੂਜੀ ਜੰਗ ਮਹਾਰਾਜ ਕਹਿੰਦੇ ਇੱਥੇ ਬੈਠ ਗਏ ਆ, ਨਹੀਂ ਉੱਠਣਾ, ਜੰਗ ਹੋਈ।
ਹੂੰ ਹੂੰ
ਅੱਛਾ ਤੀਜੀ ਜਿਹੜੀ ਜੰਗ ਆ, ਉਹ ਦੇਖੋ ਭਾਈ ਸਾਹਿਬ ਕਿੱਦਾਂ ਹੋ ਰਹੀ ਆ। ਤੁਸੀਂ ਇਤਿਹਾਸ ਵਾਚਿਆ ਹੀ ਹੈ ਚੰਗੀ ਤਰ੍ਹਾਂ, ਤੁਹਾਨੂੰ ਵੀ ਪਤਾ, ਪਰ ਮੈਂ ਸੰਗਤ ਨੂੰ ਜਾਗਰੂਕ ਕਰ ਰਿਹਾ ਵੀ ਜਿਹੜੇ ਅੱਜ ਕਹਿੰਦੇ ਜੀ ਇੰਨੀ ਗੱਲ ਕਾਹਤੋਂ ਝਟਕਾਉਣਾ ਸੀਗਾ। ਮੈਂ ਕਹਿੰਦਾ ਵੀ ਗੁਰੂ ਸਾਹਿਬ ਹੁੰਦੇ ਤੇ ਝਟਕਾਉਣ ਦੀ ਗੱਲ ਛੱਡੋ, ਗੁਰੂ ਸਾਹਿਬ ਨੇ ਬੋਟੀ ਬੋਟੀ ਕਰਕੇ ਕੁੱਤਿਆਂ ਨੂੰ ਪਾ ਦੇਣੀ ਸੀ, ਬੋਟੀ ਬੋਟੀ ਕਰਕੇ।
ਬਿਲਕੁਲ।
ਜਿਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੰਨਾ ਸਤਿਕਾਰ, ਮਹਾਰਾਜ ਸੱਤਵੇਂ ਪਾਤਸ਼ਾਹ ਮਹਾਰਾਜ ਬੈਠੇ ਆ ਕੀਰਤਪੁਰ ਸਾਹਿਬ, ਸੰਗਤਾਂ ਚੌਂਕੀ ਪੜ੍ਹਦੀਆਂ ਆਉਂਦੀਆਂ ਜਿਵੇਂ ਆਪਾਂ ਦਰਬਾਰ ਸਾਹਿਬ ਦੇਖਦੇ ਹਾਂ ਮੇਰਾ ਇਤਿਹਾਸ ਦੱਸਦਾ ਮਹਾਰਾਜ ਇੱਕਦਮ ਉੱਠੇ, ਉੱਠੇ ਤੇ ਮਹਾਰਾਜ ਦੇ ਗੋਡੇ ਤੇ ਖੂਨ ਨਿਕਲਣ ਲੱਗਿਆ।
ਜੀ।
ਸੰਗਤਾਂ ਨੇ ਪੁੱਛਿਆ, ਮਹਾਰਾਜ ਜੀ ਇੱਕਦਮ ਉੱਠ ਖੜੇ ਤੇ ਗੋਡੇ ਸੱਟ ਲੱਗੀ। ਮਹਾਰਾਜ ਕਹਿੰਦੇ ਭਾਈ ਗੋਡੇ ਤੇ ਲੱਗੀ ਸੱਟ ਅਸੀਂ ਝੱਲ ਲਵਾਂਗੇ, ਪਰ ਸੰਗਤ ਬਾਣੀ ਪੜ੍ਹਦੀ ਆ ਰਹੀ ਸੀ, ਜੇ ਅਸੀਂ ਨਾ ਉੱਠਦੇ ਤੇ ਸਾਨੂੰ ਵੀ ਭਾਰ ਹੋਣਾ ਸੀਗਾ। ਬਾਣੀ ਦਾ ਸਤਿਕਾਰ ਦੇਖੋ ਗੁਰੂ ਸਾਹਿਬ ਤੋਂ। ਜੇ ਮੈਂ ਬਾਣੀ ਦੇ ਵਿਸ਼ੇ ਤੇ ਬੋਲਾਂ ਤੇ ਆਪਣੀ ਫਿਰ ਅੱਧੇ ਪੌਣੇ ਘੰਟੇ ਦੀ ਵੀਡੀਓ ਇੰਟਰਵਿਊ ਹੋ ਜਾਣੀ। ਅੱਛਾ, ਮੈਂ ਕਹਿੰਦਾ ਵੀ ਜੇ ਤੀਜੀ ਜੰਗ ਹੋ ਰਹੀ ਆ, ਤੀਜੀ ਜੰਗ ਦੇ ਪਿੱਛੇ ਵੇਖੋ ਕਾਰਨ ਕੀ ਆ ਵੀ ਜਿਹੜੇ ਆਪਣੇ ਹੈਗੇ ਆ ਭਾਈ ਬਿਧੀ ਚੰਦ, ਭਾਈ ਬਿਧੀ ਚੰਦ ਨੂੰ ਮਹਾਰਾਜ ਨੇ ਕਿਹਾ, ਕਹਿਣ ਲੱਗੇ, ਸੰਗਤ ਨੇ ਆ ਕੇ ਦੱਸਿਆ ਵੀ ਆਪਣਾ ਗੁਲਾਬ ਤੇ ਦੂਜਾ ਇੱਕ ਘੋੜਾ ਸੀਗਾ ਦਿਲਬਾਗ, ਦਿਲਬਾਗ, ਦੋ ਘੋੜੇ ਤੁਸੀਂ ਸੁਣਿਆ ਨਾ।
ਗੁਲਬਾਗ
ਤੇ ਉਹ ਮਹਾਰਾਜ ਨੂੰ ਦੱਸਿਆ ਬੜੇ ਬੜੇ ਹੀ ਘੋੜੇ। ਮਹਾਰਾਜ ਕਹਿੰਦੇ ਅੱਛਾ, ਮਹਾਰਾਜ ਘੋੜਿਆਂ ਦੇ ਬੜੇ ਸ਼ੌਕੀਨ ਸੀ। ਮਹਾਰਾਜ ਕਹਿੰਦੇ ਭਾਈ ਕੌਣ ਲੈ ਕੇ ਆਊ? ਬਿਧੀ ਚੰਦ ਕਹਿੰਦਾ ਮਹਾਰਾਜ ਹੁਕਮ ਕਰੋ। ਅੱਛਾ ਭਾਈ ਬਿਧੀ ਚੰਦਾ ਤੇਰੇ ਨਾਲ ਆ ਅਸੀਂ, ਤੂੰ ਜਾ। ਪਹਿਲਾ ਘੋੜਾ ਘਾਈ ਬਣ ਕੇ ਲੈ ਕੇ ਆਏ, ਇਤਿਹਾਸ ਤੇ ਲੰਮਾ।
ਬਿਲਕੁਲ।
ਦੂਜਾ ਘੋੜਾ ਜਿਹੜਾ ਹੈਗਾ ਭਾਈ ਬਿਧੀ ਚੰਦ ਇੱਕ ਆਪਾਂ ਕਹੀਏ ਵੀ ਜਿਵੇਂ ਕੀ ਕਹਿੰਦੇ ਉਹਨੂੰ ਵੀ ਭੇਸ ਬਦਲ ਕੇ ਵੀ ਮੈਂ ਦੱਸੂਗਾ ਤੁਹਾਡਾ ਵੀ ਉਹ ਘੋੜਾ ਕਿੱਥੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਈ ਪੰਡਤ ਕਹਿ ਲਓ ਇਦਾਂ ਨਾ, ਉਹ ਨਜੂਮੀਆਂ ਵਾਲਾ ਭੇਸ ਬਣਾ ਲਿਆ, ਇਹ ਮੈਂ ਦੱਸੂਗਾ। ਦੋਵੇਂ ਘੋੜੇ ਲੈ ਕੇ ਆਏ ਭਾਈ ਬਿਧੀ ਚੰਦ। ਜਦੋਂ ਬਿਧੀ ਚੰਦ ਨਿਕਲਿਆ ਘੋੜਾ ਲੈ ਕੇ, ਡਰੈਸ ਦੇ ਕੇ ਗਏ ਆ, ਕਹਿਣ ਲੱਗੇ ਮੇਰੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਲਵੇ ਧਰਤੀ ਤੇ ਬਿਰਾਜ ਰਹੇ ਆ, ਪਹਿਲਾ ਘੋੜਾ ਵੀ ਉਹਨਾਂ ਨੇ ਖੜਿਆ, ਆ ਵੀ ਮੈਂ ਖੜ ਰਿਹਾ, ਜੇ ਤੇਰੀ ਹਿੰਮਤ ਸ਼ਾਹਜਹਾਨ ਆ ਜਾ। ਮਹਾਰਾਜ ਹਾਂ ਆ ਜਾ, ਲਲਕਾਰ ਕੇ ਗਏ। ਅੱਛਾ ਦੂਜੀ ਗੱਲ ਮੈਂ ਨਾ, ਜਦੋਂ ਮਹਾਰਾਜ ਘੋੜੇ ਲੈ ਕੇ ਆ ਗਏ ਆ ਉਹਨਾਂ ਕੋਲ, ਭਾਈ ਬਿਧੀ ਚੰਦ ਆ ਗਿਆ ਮਹਾਰਾਜ ਕੋਲ ਘੋੜੇ ਲੈ ਕੇ ਮਹਾਰਾਜ ਬੜੇ ਪ੍ਰਸੰਨ, ਬਹੁਤ ਪ੍ਰਸੰਨ ਹੋਏ ਮਹਾਰਾਜ।
ਜੀ,
ਇਤਿਹਾਸ ਪੜ੍ਹੀਏ ਤੇ ਕਿਆ ਬਾਤ ਆ। ਫਿਰ ਮਹਾਰਾਜ ਨੇ ਕਿਹਾ, ਕਹਿੰਦੇ ਬਿਧੀ ਚੰਦਾ, ਬਿਧੀ ਚੰਦ ਸੀਨਾ ਗੁਰੂ ਕਾ ਸੀਨਾ।
ਸੀਨਾ
ਇਹ ਮਹਾਰਾਜ ਨੇ ਬਚਨ ਕੀਤੇ, ਬੜਾ ਪਿਆਰ ਦਿੱਤਾ। ਅੱਛਾ ਫਿਰ ਇਹਨੇ ਚਿੱਠੀ ਆਈ ਆ ਸ਼ਾਹਜਹਾਨ ਦੀ, ਕਹਿੰਦਾ ਵੀ ਜੰਗ ਕਰਾਂਗੇ। ਮਹਾਰਾਜ ਕਹਿੰਦੇ ਜੰਗ ਕਰਨ ਨੂੰ ਤਿਆਰ ਹੈ, ਆ ਜਾਓ। ਜਾਣੀ ਤੀਜੀ ਜੰਗ ਕਾਹਦੇ ਲਈ ਹੋ ਰਹੀ ਆ? ਘੋੜਿਆਂ ਕਰਕੇ। ਘੋੜਿਆਂ ਕਰਕੇ ਗੁਰੂ ਤੇ ਬਹੁਤ ਵੱਡੀ ਗੱਲ ਆ। ਚੌਥੀ ਜੰਗ ਤੇ ਮੈਂ ਸੰਖੇਪ ਜਿਹਾ ਝਾਤੀ ਮਾਰ ਦੇਵਾਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ ਪੈਂਦੇ ਖਾਂ ਰਹਿੰਦਾ ਸੀਗਾ, ਠੀਕ ਆ, ਉਹਦੀ ਸੁਪੁੱਤਰੀ ਸੀ, ਜਿਹੜਾ ਉਹਦਾ ਜਵਾਈ ਸੀਗਾ, ਕੋਈ ਸੰਗਤ ਜਿਹੜੀ ਇੱਕ ਮੈਂ ਸੰਖੇਪ ਚ ਕਹਿਣਾ ਬਾਜ ਲੈ ਕੇ ਆਈ, ਕੁਛ ਸੁੰਦਰ ਇੱਕ ਘੋੜਾ ਲੈ ਕੇ ਆਈ, ਇੱਕ ਪੁਸ਼ਾਕ ਸੀਗੀ, ਤੇ ਉਹ ਜਿਹੜਾ ਆਪਣਾ ਪੈਂਦੇ ਖਾਂ ਦਾ ਜਵਾਈ ਸੀਗਾ ਉਹ ਬੇਈਮਾਨ ਹੋ ਗਿਆ ਸੀਗਾ ਫਿਰ ਉਹਨੇ ਉਹ ਜਾ ਕੇ ਰਲ ਗਿਆ ਆਪਣਾ ਮੁਗਲ ਸਾਮਰਾਜ ਦੇ ਨਾਲ।
ਜੀ।
ਪੈਂਦੇ ਖਾਂ ਕਹਿੰਦਾ ਜੰਗ ਕਰਾਂਗਾ, ਮਹਾਰਾਜ ਕਹਿੰਦੇ ਕਰਤਾਰਪੁਰ ਵਾਲੀ, ਮਹਾਰਾਜ ਕਹਿੰਦੇ ਜੰਗ ਕਰਾਂਗੇ। ਜਾਣੀ ਸੰਗਤ ਜੀ ਇਹ ਜੰਗਾਂ ਦੇ ਪਿੱਛੇ ਕਾਰਨ ਦੇਖੋ।
ਮਹਾਰਾਜ ਨੇ ਇੱਜ਼ਤ, ਅਣਖ ਤੇ ਅਬਰੂ ਨੂੰ ਮੁੱਖ ਰੱਖਿਆ। ਜੇ ਗੁਰੂ ਸਾਹਿਬ ਇੰਨੀ ਗੱਲ ਤੇ ਜੰਗ ਕਰ ਸਕਦੇ ਆ ਤੇ ਗੁਰੂ ਸਾਹਿਬ ਗੁਰੂ ਦੀ ਬੇਅਦਬੀ ਕਿਵੇਂ ਝੱਲ ਲੈਣਗੇ?
ਬਿਲਕੁਲ
ਨਹੀਂ ਝੱਲ ਸਕਦੇ ਨਾ। ਇਸ ਕਰਕੇ ਮੈਂ ਇਹ ਕਹਿਣਾ ਭਾਈ ਸਾਹਿਬ ਜੀ, ਔਰ ਸੰਗਤ ਦੇ ਪ੍ਰਤੀ ਵੀ ਮੈਂ ਇਹ ਬੇਨਤੀ ਕਰਦਾ ਵੀ ਜੋ ਉਹ ਸਜ਼ਾ ਦਿੱਤੀ ਆ ਔਰ ਇਹੀ ਦੇਣੀ ਚਾਹੀਦੀ ਆ। ਕਿਸੇ ਵੀ ਧਰਮ ਗ੍ਰੰਥ ਦੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਬੇਅਦਬੀ। ਅੱਛਾ, ਦਸਵੇਂ ਪਾਤਸ਼ਾਹ ਇਤਿਹਾਸ ਮੈਂ ਛੋਟੀ ਜਿਹੀ ਬੇਨਤੀ ਹੋਰ ਕਰ ਦਿਓ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ 22 ਧਾਰਿਆਂ ਰਾਜਿਆਂ ਨਾਲ ਇਦਾਂ ਹੀ ਰਿਹਾ।
ਜੀ।
ਜਦੋਂ ਆ ਜਾਂਦੇ ਸੀ ਸ਼ਰਨ ਵਿੱਚ ਮਹਾਰਾਜ ਰੱਖ ਲੈਂਦੇ ਸੀ, ਜੋ ਸ਼ਰਨ ਪਰੈ ਸੋ ਤਰੈ, ਜੋ ਅੜੈ ਸੋ ਚੜੈ। ਜਦੋਂ ਅੜਦੇ ਸੀ ਮਹਾਰਾਜ ਝਾੜ ਦਿੰਦੇ ਸੀਗੇ। ਦੇਖੋ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੌਕੇ ਮੌਕੇ ਤੇ 22 ਧਾਰ ਦੇ ਰਾਜੇ ਜਿਹੜੇ ਭੀਮ ਚੰਦ ਹੋਰੀ ਸੀ, ਉਹਨਾਂ ਨੇ ਗਦਾਰੀ ਕੀਤੀ ਆ। ਇਤਿਹਾਸ ਤੇ ਬਹੁਤ ਲੰਮਾ, ਪਰ ਜਦੋਂ 22 ਧਾਰ ਦਾ ਰਾਜਾ ਭੀਮ ਚੰਦ ਸੀਗਾ, ਜਦੋਂ ਦਸਵੇਂ ਪਾਤਸ਼ਾਹ ਕੋਲੇ ਆਇਆ, ਹਾਲਾਂਕਿ ਮੈਂ ਇੱਥੇ ਫਿਰ ਇੱਕ ਬੇਨਤੀ ਕਰ ਦੇਵਾਂ, ਜਿਹੜੇ ਕਹਿੰਦੇ ਨਾ, ਅੱਜ ਮੈਂ ਉਹਨਾਂ ਨੂੰ ਕਹਿ ਰਿਹਾ ਜਿਹੜੇ ਅੱਜ ਕਹਿ ਰਹੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਠੀਕ ਆ, ਲੱਤ ਵੱਢਤੀ, ਕਿਉਂ ਇਦਾਂ ਕਰਨਾ ਸੀਗਾ। ਮੈਂ ਹੈਰਾਨ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਇਹਨਾਂ ਲੋਕਾਂ ਨੂੰ ਪੁੱਛਣ ਤੇ ਇਹ ਕੀ ਜਵਾਬ ਦੇਣਗੇ? ਕੀ ਜਵਾਬ ਦੇਣਗੇ? ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਜੀ ਨਗਾਰਾ ਮੜਿਆ, ਨਗਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਰਣਜੀਤ ਨਗਰ।
ਰਣਜੀਤ ਨਗਰ,
ਜਦੋਂ ਮਹਾਰਾਜ ਨੇ ਨਗਾਰਾ ਵਜਾਇਆ ਤੇ ਉਹ ਨਗਾਰੇ ਦੀਆਂ ਧੁਨਾਂ ਪੂਰੇ ਪਹਾੜਾਂ ਦੇ ਵਿੱਚ ਗੂੰਜੀਆਂ। ਉਹ ਕਹਿਲੂਰ ਦੇ ਰਾਜਾ ਭੀਮ ਚੰਦ ਹੋਰਾਂ ਦੇ ਕੰਨਾਂ ਵਿੱਚ ਵੱਜੀ ਜਾ ਕੇ। ਜਦੋਂ ਵੱਜੀ ਤੇ ਉਹ ਕਹਿੰਦੇ ਵੀ ਆ ਨਗਾਰਾ ਸਤਿਕਾਰਯੋਗ ਮਾਤਾ ਸਾਹਿਬ ਆਪਣਾ ਗੁਜਰ ਕੌਰ ਜੀ ਕੋਲ ਮਸੰਦਾਂ ਨੇ ਜਾ ਕੇ ਕਿਹਾ, ਰਣਜੀਤ ਸਿੰਘ ਵਰਗੇ ਢੱਡਰੀਆਂ ਵਾਲੇ ਵਰਗੇ ਮਸੰਦ ਸੀਗੇ ਉਦੋਂ। ਕਹਿੰਦੇ ਜੀ ਉਹਨਾਂ ਨੂੰ ਗੁਰੂ ਸਾਹਿਬ ਨੂੰ ਕਹੋ ਵੀ ਨਗਾਰਾ ਨਾ ਵਜਾਉਣ, ਲੜਾਈ ਬਣ ਜੂ, ਝਗੜਾ ਬਣ ਜੂਗਾ ਜੀ, ਆਪਾਂ ਇੱਥੇ ਉਹਨਾਂ ਦੀ, ਕਿਉਂਕਿ ਉਦੋਂ ਜ਼ਿਆਦਾ ਰਿਆਸਤ ਰਾਜਿਆਂ ਦੀ ਸੀ, ਇਹਨਾਂ ਦੀ ਰਿਆਸਤ 'ਚ ਰਹਿ ਰਹੇ ਆ, ਵੀ ਇਦਾਂ ਨਾ ਕਰਨ। ਮਾਤਾ ਜੀ ਨੇ ਬੇਨਤੀ ਕਰਨੀ ਸੀ। ਗੁਰੂ ਸਾਹਿਬ ਕਹਿਣ ਲੱਗੇ, ਮਾਂ ਅਸੀਂ ਕਿਸ ਤੋਂ ਡਰ ਕੇ ਨਹੀਂ ਰਹਿਣਾਗਾ। ਮਹਾਰਾਜ ਨਗਾਰੇ ਦੀ ਚੋਟ ਲਾਉਂਦੇ ਰਹੇ, ਰਣਜੀਤ ਨਗਾਰਾ। ਅੱਜ ਦੇ ਕਹਿੰਦੇ ਜੀ ਨਗਾਰਾ ਕਿਉਂ ਵਜਾਉਣੀ ਆ, ਇਦਾਂ ਹੀ ਕਹਿਣਾ ਸੀ ਅੱਜ ਦਿਆਂ ਨੇ। ਮਹਾਰਾਜ ਨੇ ਨਗਾਰੇ ਦੀ ਚੋਟ, ਜਦੋਂ ਭਾਈ ਤਾਂ ਆਪਣਾ ਬਾਈ ਧਰ ਦੇ ਰਾਜਾ ਭੀਮ ਚੰਦ ਆਇਆ ਤੇ ਮਹਾਰਾਜ ਕੋਲੇ ਬੜਾ ਸੁੰਦਰ ਇੱਕ ਹਾਥੀ ਸੀਗਾ, ਰਤਨ ਚੰਦ ਦੇ ਕੇ ਗਿਆ ਸੀਗਾ, ਤੇ ਹਾਥੀ ਸੀਗਾ ਚਿੱਟੀ ਧਾਰੀ ਵਾਲਾ। ਫਿਰ ਮਹਾਰਾਜ ਕੋਲੇ ਇੱਕ ਪੰਜ ਕਲਾ ਸ਼ਸਤਰੀ ਸੀ, ਉਹ ਦੇ ਕੇ ਗਿਆ ਸੀ ਭੇਟਾ ਵਜੋਂ।
ਜੀ।
ਇਤਿਹਾਸ ਲੰਮਾ ਉਦਾਂ।
ਜੀ।
ਉਹਨੇ ਇੱਕ ਕਾਬਲ ਤੋਂ ਸੰਗਤ ਲਈ ਸੀ, ਮੇਰੇ ਕੋਲ 2.5 ਲੱਖ ਦਾ ਜਿਹੜਾ ਚੰਦੋਆ ਸੀਗਾ। ਉਹਨੇ ਕੀ ਕੀਤਾ, ਜਿਹੜੀ ਆਪਣੇ ਬਾਈ ਧਾਰ ਦਾ ਜਿਹੜਾ ਰਾਜਾ ਆਇਆ ਸੀਗਾ, ਉਹਦੀ ਨੀਤ ਆ ਗਈ ਇਹ ਇਹਦੇ ਉੱਪਰ, ਚੰਦੋਏ ਦੇ ਉੱਪਰ ਵੀ 2.5 ਲੱਖ ਦਾ ਚੰਦੋਆ ਤੇ ਹਾਥੀ ਵੀ। ਇਹਦੀ ਲੜਕੀ ਦਾ ਵਿਆਹ ਸੀਗਾ, ਫਤਿਹ ਚੰਦ ਰਾਜਾ ਸੀਗਾ ਸ੍ਰੀਨਗਰ ਦਾ। ਇਹਨੇ ਕਿਹਾ ਚਲ ਮੈਂ ਦਿਖਾਊਂਗਾ। ਇਹਨੇ ਵਕੀਲ ਬਾਅਦ ਵਿੱਚ ਭੇਜਿਆ, ਕਹਿੰਦਾ ਜੀ ਕਿਰਪਾ ਕਰਕੇ ਇੱਕ ਹਾਥੀ ਤੱਕ ਪੰਜ ਕਲਾ ਦਾ ਸ਼ਸਤਰ ਵਾਲਾ ਉਹ ਦੇ ਦਿਓ।
ਮੇਰੇ ਹਿਸਾਬ ਨਾਲ ਪ੍ਰਸ਼ਾਦੀ ਹਾਥੀ ਸੀ।
ਪ੍ਰਸ਼ਾਦੀ ਅਸਥੀਆਂ, ਬਿਲਕੁਲ ਪ੍ਰਸ਼ਾਦੀ, ਕੋਈ ਨਾਮ ਹੋ ਜਾਂਦਾ ਨਾ, ਪ੍ਰਸ਼ਾਦੀ ਹਾਥੀ ਸੀ। ਚੌਰ ਸਾਹਿਬ ਕਰਦਾ ਸੀ ਮਹਾਰਾਜ ਨੂੰ।
ਜੀ।
ਅੱਛਾ, ਮਹਾਰਾਜ ਨੇ ਸ਼ਰੇਆਮ ਜਵਾਬ ਦਿੱਤਾ।
ਜੀ।
ਮਹਾਰਾਜ ਕਹਿੰਦੇ ਭਾਈ ਸੰਗਤ ਦੀ ਵਸਤੂ ਆ, ਨਹੀਂ ਦੇਣੀ। ਅੱਛਾ, ਅੱਜ ਦੇ ਹੁੰਦੇ ਕੀ ਦਿੰਦੇ ਤੁਸੀਂ ਦੱਸੋ ਮੈਸੇਜ?
ਦੇ ਦੇਣਾ ਚਾਹੀਦਾ ਸੀ ਮਹਾਰਾਜ ਜੀ, ਆਪਣੀ ਲੜਾਈ ਵਧੂਗੀ ਜੀ, ਆਪਣਾ ਝਗੜਾ ਵਧੂ, ਆਹੀ ਗੱਲ ਸੀ ਨਾ।
ਹੂੰ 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 ਹੂੰ
ਮਹਾਰਾਜ ਨੇ ਕਿਹਾ ਨਹੀਂ ਦੇਣਾ। ਜਿੱਥੋਂ ਪਹਾੜੀ ਰਾਜੇ ਮਹਾਰਾਜ ਦਾ ਵਿਰੋਧ ਕਰਨ ਲੱਗ ਪਏ।
ਹੂੰ
ਜਦੋਂ ਮਹਾਰਾਜ ਦਾ ਵਿਰੋਧ ਕੀਤਾ, ਭੀਮ ਚੰਦ ਨੇ ਕਿਹਾ ਜੇ ਨਹੀਂ ਦਿਓਗੇ ਜੰਗ ਕਰਾਂਗੇ, ਤੇ ਮਹਾਰਾਜ ਕਹਿੰਦੇ ਮੈਂ ਆਇਆ ਹੀ ਜੰਗ ਲਈ ਆ, ਮੈਂ ਤਾਂ ਜੰਗ ਲਈ ਆਇਆ, ਮੇਰੇ ਅਕਾਲ ਪੁਰਖ ਨੇ ਮੈਨੂੰ ਭੇਜਿਆ ਹੀ ਜੰਗ ਲਈ ਆ, ਤੁਸੀਂ ਜੰਗ ਕਰ ਲਓ।
ਹੂੰ ਬਿਲਕੁਲ। ਹੂੰ
ਚਲੋ ਕੁਝ ਰਾਜਾ ਨੇ ਕਿਹਾ ਵੀ ਆਪਣੇ ਪੁੱਤਰ ਦਾ ਵਿਆਹ ਤੇ ਇਹ ਆਪਾਂ ਰੁਕ ਜਾਂਦੇ ਆ।
ਹੂੰ
ਇੱਧਰ ਮੈਂ ਇਤਿਹਾਸ ਤੇ ਝਰੋਖੇ ਵਿੱਚ ਛੋਟੀ ਜਿਹੀ ਬੇਨਤੀ ਕਰਦਾ, ਇੱਧਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਚਲ ਗਏ।
ਜੀ
ਇੱਕ ਰਾਜਾ ਸੀਗਾ ਉੱਥੇ, ਨਾਮ ਵਿਸਰ ਜਾਂਦੇ ਰਾਜਿਆਂ ਦੇ, ਉਹਨੇ ਸੱਦਿਆ ਸੀ, ਮਹਾਰਾਜ ਦਾ ਪ੍ਰੇਮੀ ਸੀਗਾ।
ਜੀ। ਹੂੰ ਹੂੰ ਜੀ।
ਮਹਾਰਾਜ ਪਾਉਂਟਾ ਸਾਹਿਬ ਰੁਕੇ ਆ, ਜਿੱਥੇ ਮਰਨ ਦਸਮ ਬਾਣੀ ਦਾ ਉਚਾਰਨ ਕੀਤਾ। ਅੱਛਾ, ਕਲਗੀਧਰ ਪਾਤਸ਼ਾਹ ਗੁਰੂ ਸਾਹਿਬ ਉੱਥੇ ਰੁਕੇ ਆ। ਜਦੋਂ ਇਹਦੀ ਜੰਨ ਚੜ੍ਹੀ ਆ ਰਾਜੇ ਦੇ ਪੁੱਤਰ ਦੀ, ਭੀਮ ਚੰਦ ਦੀ, ਉਹ ਜੰਨ ਲੈ ਕੇ ਕਿੱਧਰ ਨੂੰ ਜਾ ਰਿਹਾ?
ਹੂੰ ਹੂੰ
ਸ੍ਰੀਨਗਰ ਨੂੰ।
ਹੂੰ
ਤੇ ਰਸਤੇ ਦੇ ਵਿੱਚ ਉਹਨੂੰ ਪਤਾ ਲੱਗਿਆ ਗੁਰੂ ਸਾਹਿਬ ਬੈਠੇ ਆ, ਤੇ ਇਹਨੇ ਆਪਣਾ ਵਕੀਲ ਭੇਜਿਆ ਵੀ ਜੰਨ ਟੱਪਣ ਦੇ ਦਿਓ। ਭਾਈ ਸਾਹਿਬ ਮੇਰੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮੌਜ ਦੇ ਮਾਲਕ ਨੇ ਕਿਹਾ, ਮਹਾਰਾਜ ਕਹਿੰਦੇ ਨਹੀਂ ਟੱਪਣ ਦਿੰਦੇ ਜੰਗ।
ਹੂੰ
ਅੱਜ ਦੇ ਹੁੰਦੇ ਕਹਿੰਦੇ ਮਹਾਰਾਜ ਜੀ ਟੱਪ ਲੈਣ ਦਿਓ ਜੀ, ਆਹੀ ਗੱਲ ਕਹਿਣੀ ਸੀ ਨਾ।
ਹੂੰ
ਮਹਾਰਾਜ ਕਹਿੰਦੇ ਨਹੀਂ ਜੰਗ, ਉਹ ਕਹਿੰਦਾ ਵੀ ਜੰਨ, ਮਹਾਰਾਜ ਕਹਿੰਦਾ ਨਹੀਂ ਟੱਪਣ ਦੇ। ਫਿਰ ਉਹ ਆਏ ਦੁਬਾਰੇ, ਮਿੰਨਤਾਂ ਕੀਤੀਆਂ, ਮਹਾਰਾਜ ਕਹਿੰਦੇ ਚੰਗਾ ਇੱਕ ਲਾੜਾ ਤੇ ਇੱਕ ਸਰਵਾਲਾ, ਉਹ ਟੱਪ ਜਾਵੇ।
ਹੂੰ ਹੂੰ
ਚਲੋ ਟੱਪ ਗਏ, ਜੰਗ ਜੰਨ ਉੱਪਰ ਦੀ ਗਈ। ਜਿਹੜਾ ਰਾਜਾ ਸ੍ਰੀਨਗਰ ਦਾ ਰਾਜਾ ਸੀਗਾ ਤੇ ਉਹ ਮਹਾਰਾਜ ਨਾਲ ਪ੍ਰੇਮ ਕਰਦਾ ਸੀ, ਮਹਾਰਾਜ ਨੂੰ ਸੱਦਿਆ।
ਹੂੰ
ਮਹਾਰਾਜ ਨੇ ਇੱਕ ਸਿੱਖ ਸੀਗਾ, ਸਿੰਘ ਸੀਗਾ, ਨਾਮ ਵਿਸਰ ਗਿਆ, ਤੇ ਮਹਾਰਾਜ ਨੇ ਉਹਨੂੰ ਭੇਜਿਆ 1.5 ਲੱਖ ਰੁਪਈਏ ਦਾ ਉਹਨਾਂ ਸਮਿਆਂ ਦੇ ਵਿੱਚ ਆਦਕ ਭੇਟਾ ਦੇ ਕੇ, ਵੀ ਧੀ ਨੂੰ ਭੇਟਾ ਦੇਣੀ ਆ ਨਾ।
ਜੀ, ਜੀ
ਮਹਾਰਾਜ ਨੇ ਸਾਨੂੰ ਵੀ ਇਹ ਗੱਲ ਤੇ ਸਾਨੂੰ ਸਮਝਾਇਆ।
ਜੀ।
ਜਦੋਂ ਉਹ ਉੱਥੇ ਲੈ ਕੇ ਗਏ ਆ,
ਹੂੰ
ਉਹਦਾ ਕੁੜਮ ਸੀ, ਉਹਨਾਂ ਆਪਸ ਵਿੱਚ ਕੁੜਮ ਹੋ ਗਏ ਰਾਜਾ ਫਤਿਹ ਸ਼ਾਹ ਤੇ ਆਪਣਾ ਰਾਜਾ ਭੀਮ ਚੰਦ।
ਹੂੰ
ਉਹ ਕਹਿਣ ਲੱਗਾ ਵੀ ਮੇਰੀ ਤਾਂ ਦੁਸ਼ਮਣੀ ਆ, ਸਾਨੂੰ ਸਾਡੀ ਜਾਨ ਟੱਪਣ ਦਿੱਤੀ, ਵੀ ਜਾਂ ਤਾਂ ਜੇ ਕੁੜਮਾਚਾਰੀ ਨਿਭਾਉਣੀ ਆ ਤੇ ਜਾਂ ਮੈਂ ਜਾਂ ਗੁਰੂ ਗੋਬਿੰਦ ਸਿੰਘ ਨੂੰ ਛੱਡ ਦੇ ਤੇ ਜਾਂ ਮੈਂ ਰਸਤਾ ਨਹੀਂ ਲੈਣਾ। ਹੁਣ ਉਹਨੇ ਕਿਹਾ ਮੈਂ ਗੁਰੂ ਗੋਬਿੰਦ ਸਿੰਘ ਨੂੰ ਛੱਡਿਆ। ਕਹਿੰਦਾ ਫਿਰ ਜੰਗ ਕਰ। ਕਹਿੰਦਾ ਠੀਕ ਆ।
ਹੂੰ
ਫਿਰ ਰਾਜੇ ਨੇ ਕਿਹਾ ਨਾ ਤੁਹਾਡੇ ਲਈ ਜੰਗ ਕਰਨੀ ਆ। ਮਹਾਰਾਜ ਕਹਿੰਦੇ ਜੰਗ ਕਰ ਲਈ। ਮੈਂ ਪਹਿਲੀ ਭੰਗਾਣੀ ਦੀ ਜਿਹੜੀ ਜੰਗ ਆ, ਮੈਂ ਲੰਮਾ ਇਤਿਹਾਸ ਲੈ ਕੇ ਜਾਵਾਂ, ਮੈਂ ਬੜਾ ਇਤਿਹਾਸ ਲੰਮਾ ਪਿਆ, ਐਸ ਕਾਰਨ ਤੋਂ ਜੰਗ ਹੋਈ।
ਹੂੰ ਹੂੰ
ਸੋ ਮੇਰਾ ਕਹਿਣ ਤੋਂ ਭਾਵ ਇਹ ਆ, ਜੇ ਮੈਂ ਕੱਲੇ ਕੱਲੇ ਜੰਗ ਦੀ ਵਿਆਖਿਆ ਕਰਾਂ ਤੇ ਬਹੁਤ ਲੰਮਾ ਹੋ ਜਾਣਾ।
ਹੂੰ ਹੂੰ
ਸਾਡੇ ਗੁਰੂਆਂ ਦਾ ਇਤਿਹਾਸ ਪੜ੍ਹ ਕੇ ਦੇਖੋ, ਇਤਿਹਾਸ ਤੋਂ ਸਾਨੂੰ ਪਤਾ ਲੱਗੇਗਾ ਗੁਰੂ ਦੀ ਬੇਅਦਬੀ ਤਾਂ ਬਹੁਤ ਵੱਡੀ ਗੱਲ ਆ, ਗੁਰੂ ਕਦੇ ਝੱਲ ਹੀ ਨਹੀਂ ਸਕਦਾਗਾ।
ਹੂੰ ਹੂੰ ਹੂੰ
ਮਹਾਰਾਜ ਨੇ ਇੱਜ਼ਤ ਅਣਖ ਅਬਰੋ ਦੇ ਲਈ ਜੇ ਰਾਜਾ ਨੇ ਮਾੜਾ ਜਿਹਾ ਲਲਕਾਰਿਆ ਤੇ ਮਹਾਰਾਜ ਕਹਿੰਦੇ ਸਾਹਮਣੇ ਆ, ਆ ਜਾਓ।
ਹੂੰ ਹੂੰ ਬਿਲਕੁਲ।
ਜੇ ਕਿਤੇ ਛੇਵੇਂ ਪਾਤਸ਼ਾਹ ਦੇ ਸਮੇਂ ਬਾਜ ਦੀ ਖਾਤਰ ਜਾਂ ਸ਼ਾਹਜਹਾਨ ਮਹਾਰਾਜ ਕਹਿੰਦੇ ਸਾਹਮਣੇ ਆ, ਆ ਜਾਓ।
ਹੂੰ ਹੂੰ
ਸੋ ਮੇਰਾ ਕਹਿਣ ਤੋਂ ਭਾਵ ਇਹ ਆ ਭਾਈ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਦਾ ਸਤਿਕਾਰ ਤੇ ਮੈਂ ਫਿਰ ਕਹਿਣਾ ਬਹੁਤ ਵੱਡੀ ਗੱਲ ਆ।
ਹੂੰ
ਸਾਨੂੰ ਤੇ ਇਹ ਵੀ ਕਿਹਾ ਭਾਈ ਨਿਮਰਤਾ ਤੇਰੇ ਲਈ ਜ਼ਰੂਰੀ ਆ, ਪਰ ਜੇ ਤੇਰੇ ਇੱਥੇ ਕੋਈ ਚਪੇੜ ਮਾਰਦਾ ਨਾ, ਫਿਰ ਨਿਮਰਤਾ ਨਹੀਂ, ਇੱਥੇ ਦੋ ਮਾਰ, ਇੱਕੀਆਂ ਦੀ 31 ਪਾ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਜਦੋਂ ਸਾਡੀ ਦਾੜ੍ਹੀ ਨੂੰ ਹੱਥ ਪਾ ਲਿਆ, ਸੋ ਇਸ ਕਰਕੇ ਗੁਰੂ ਦੇ ਸਰੂਪ ਦੀ ਜਿਵੇਂ ਤੁਸੀਂ ਕਿਹਾ ਸੀ ਬੇਅਦਬੀ ਹੋਈ ਆ, ਤੇ ਉਹ ਸਜ਼ਾ ਜਿਹੜੀ ਆ ਸਾਨੂੰ ਇਤਿਹਾਸ ਇਸ ਗੱਲ ਦੀਆਂ ਬਹੁਤ ਸਬੂਤ ਜਿਹੜੇ ਹੈਗੇ ਇਤਿਹਾਸ ਵਿੱਚੋਂ ਗਵਾਹੀਆਂ ਉਹ ਸਾਨੂੰ
ਹੂੰ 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 ਕਹਿੰਦੇ ਜੀ ਤੁਸੀਂ ਬਹੁਤ ਵਧੀਆ ਐਗਜ਼ਾਮਪਲਾਂ ਦੇ ਕੇ ਬਹੁਤ ਵਧੀਆ ਉਦਾਹਰਨਾਂ ਦੇ ਕੇ ਸਾਨੂੰ ਦੱਸਿਆ ਵੀ ਗੁਰੂ ਸਾਹਿਬ ਜੀ ਦੇ ਵੱਲ ਜੇ ਕੋਈ ਜ਼ਬਰ ਵੱਲ ਆਇਆ ਤੇ ਗੁਰੂ ਸਾਹਿਬ ਜੀ ਨੇ ਫਿਰ ਉੱਥੇ ਸਬਰ ਨਹੀਂ ਕੀਤਾ, ਜ਼ਬਰ ਦੇ ਨਾਲ ਜ਼ਬਰ ਠੋਕਵਾਂ ਜਵਾਬ ਦਿੱਤਾ ਗੁਰੂ ਸਾਹਿਬ ਜੀ ਨੇ।
ਜੀ। ਜੀ ਜੀ ਹਾਂ ਨਾ, ਹਾਂ, ਸਬਰ ਦੇ ਨਾਲ ਸਬਰ,
ਬਿਲਕੁਲ ਗਲਤ ਜਿਹੜਾ ਭਾਵਨਾ ਨਾਲ ਆਇਆ, ਗੁਰੂ ਸਾਹਿਬ ਜੀ ਨੇ ਕਲੇਜੇ ਨਾਲ ਵੀ ਲਾਇਆ, ਤੇ ਜੇ ਕੋਈ ਚੜ੍ਹ ਕੇ ਆਇਆ ਤੇ ਗੁਰੂ ਸਾਹਿਬ ਕਹਿੰਦੇ ਵੀ ਤੇਰਾ ਚੜ੍ਹ ਕੇ ਜਵਾਬ ਦਿਆਂਗੇ, ਕੋਈ ਗੱਲ ਨਹੀਂ, ਆ ਜਾ ਮੈਦਾਨ ਦੇ ਵਿੱਚ।
ਕਲੇਜੇ ਨਾਲ ਲਾਇਆ। ਬਿਲਕੁਲ ਬਿਲਕੁਲ, 14 ਜੰਗਾਂ ਹੋਈਆਂ ਜੀ।
ਬਿਲਕੁਲ ਬਿਲਕੁਲ। ਹੁਣ ਅਖੀਰਲਾ ਸਵਾਲ ਭਾਈ ਸਾਹਿਬ ਜੀ ਇਹ ਹੈ ਵੀ ਨਿਹੰਗ ਸਿੰਘਾਂ ਨੇ ਜਿਹੜਾ ਫੈਸਲਾ ਲਿਆ ਵੀ ਹੁਣ ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ, ਹਰ ਕਸਬੇ ਦੇ ਵਿੱਚ ਜਾਵਾਂਗੇ, ਤੇ ਜਿਸ ਗੁਰੂ ਘਰ ਦੇ ਵਿੱਚ ਸਾਨੂੰ ਪ੍ਰਬੰਧਾਂ ਦੇ ਵਿੱਚ ਘਾਟ ਮਹਿਸੂਸ ਹੋਈ ਤੇ ਉੱਥੋਂ ਗੁਰੂ ਸਾਹਿਬ ਦੇ ਪਾਵਨ ਸਰੂਪ ਵੀ ਅਸੀਂ ਚੁੱਕ ਕੇ ਲਿਆਵਾਂਗੇ। ਇਸ ਫੈਸਲੇ ਨਾਲ ਕਿੰਨੇ ਕੁ ਸਹਿਮਤ ਹੋ?
ਪੂਰਾ ਜੀ, ਮੈਂ ਕਹਿੰਦਾ ਵੀ 101% ਸਹਿਮਤ। ਮੈਂ ਤੇ ਇੱਕ ਗੱਲ ਤੁਹਾਨੂੰ ਬੇਨਤੀ ਕਰਦਾ ਭਾਈ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸਤਿਕਾਰ ਅੱਜ ਸੰਗਤ ਦਾ ਘਟ ਗਿਆ।
ਹੂੰ
ਸਤਿਕਾਰ ਉੱਦਾਂ ਪੂਰਾ,
ਹੂੰ
ਪਰ ਲੋਕਾਂ ਦੇ ਅੰਦਰ ਉਹ ਚੀਜ਼ ਨਹੀਂ ਆ ਰਹੀ ਵੀ ਸਾਡਾ ਇਹ ਗੁਰੂ ਆ।
ਹੂੰ ਜੀ।
ਗੁਰੂ ਘਰਾਂ ਦੇ ਵਿੱਚ ਵੀ ਆਪਾਂ ਦੇਖਿਆ ਹਨਾ, ਪ੍ਰਬੰਧਕਾਂ ਤੇ ਉਹ ਕਮੇਟੀਆਂ ਦਾਲੇ ਗੋਲਕ ਦੇ ਹੋ ਕੇ ਬਹਿ ਜਾਂਦੀਆਂ, ਜਦੋਂ ਆਪਾਂ ਨੂੰ ਪਤਾ ਹੀ ਸਾਰਾ, ਹਾਂ, ਮੁੱਖ ਪੈਸਾ ਹੋ ਗਿਆ।
ਹੂੰ ਹੂੰ ਬਿਲਕੁਲ, ਮੁੱਖ ਪੈਸਾ ਹੋ ਗਿਆ। ਹੂੰ
ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਜਿਵੇਂ ਕਿਹਾ ਵੀ ਜਾਗਦੇ ਜੋਤ ਹੈ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਹਰ ਸਮੇਂ 25 ਸਿੰਘ ਰਹਿੰਦੇ ਹੁੰਦੇ ਸੀ।
ਹੂੰ ਜੀ। ਹੂੰ
ਕਿ ਅੱਜ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਜੋਤ ਹੈ?
ਹੂੰ ਬਿਲਕੁਲ।
ਮੈਂ ਇਸ ਕਰਕੇ ਵੀਰ ਜੀ ਇਹ ਗੱਲ ਕਹਿਣਾ ਵੀ ਬਹੁਤ ਜ਼ਿਆਦਾ ਢਲਾਈ ਆ ਸਾਡੀ SGPC ਵਿੱਚ। ਮੈਂ ਤੁਹਾਡੇ ਮੀਡੀਆ ਦੇ ਜ਼ਰੀਏ, ਕਿਉਂਕਿ ਅਖੰਡ ਬਾਣੀ ਘਰ ਘਰ ਸੱਚ ਦੀ ਗੱਲ ਪਹੁੰਚਾਉਂਦਾ, ਮੈਨੂੰ ਬੜਾ ਮੈਂ ਸੁਣਦਾ ਰਹਿੰਦਾ।
ਹੂੰ ਜੀ।
ਮੈਂ ਕਹਿੰਦਾ ਸਾਡੀ SGPC ਵਿੱਚ, ਸਾਡੀਆਂ ਸੰਪਰਦਾਵਾਂ ਵਿੱਚ ਇਹ ਇੱਕ ਤਰ੍ਹਾਂ ਦੀ ਕਮੀ ਪੈ ਗਈ, ਅਵੇਸਲੇ ਹੋ ਗਏ ਆ।
ਜੀ।
ਇਹਨਾਂ ਦਾ ਜ਼ਿਆਦਾ ਫਰਜ਼ ਬਣਦਾ, ਔਰ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਉਹਨਾਂ ਦਾ ਬਹੁਤ ਵੱਡਾ ਜਿਹੜਾ ਹੈਗਾ ਉਹ ਫਰਜ਼ ਬਣਦਾ।
ਹੂੰ
ਸੋ ਮੈਂ ਇੱਥੇ ਹੀ ਬੇਨਤੀ ਕਰੂੰਗਾ ਵੀ ਮੈਂ ਉਹਨਾਂ ਦੇ ਜਿਹੜਾ ਹੈਗਾ ਜੋ ਉਹਨਾਂ ਨੇ ਬਿਆਨ ਦਿੱਤਾ ਉਹਦੇ ਨਾਲ ਪੂਰਾ ਹੀ ਸਹਿਮਤ
ਹੂੰ ਯਾਨੀ ਜੀ ਬਹੁਤ ਵਧੀਆ ਨਿਹੰਗ ਸਿੰਘਾਂ ਨੇ ਫੈਸਲਾ ਲਿਆ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਉਹਨੂੰ ਠੱਲ ਕਿਵੇਂ ਪਾਈ ਜਾ ਸਕੇ।
ਜੀ।
ਹੁਣ ਨਿਹੰਗ ਸਿੰਘਾਂ ਦਾ ਕਹਿਣਾ ਹੈ ਵੀ ਹੁਣ ਸਾਡੇ ਸੇਵਾਦਾਰ, ਸਾਡੇ ਨਿਹੰਗ ਸਿੰਘ ਹੁਣ ਪਿੰਡਾਂ ਦੇ ਵਿੱਚ ਜਾਣਗੇ, ਜਿੱਥੇ ਗੁਰੂ ਸਾਹਿਬ ਦੀ ਨਿਗਰਾਨੀ ਵਾਸਤੇ ਸੇਵਾਦਾਰ ਨਹੀਂ ਤੇ ਉੱਥੋਂ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਵੀ ਲਿਆਂਦੇ ਜਾਣਗੇ। ਕੀ ਕਹਿਣਾ ਤੁਹਾਡਾ ਇਸ ਵਿੱਚ?
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਤਕਰੀਬਨ 2015 ਤੋਂ ਇਹ ਬੇਅਦਬੀਆਂ ਸ਼ੁਰੂ ਹੋਈਆਂ, ਔਰ ਕਾਨੂੰਨ ਦੀ ਗੱਲ ਕਰੀਏ ਤੇ ਬਰਗਾੜੀ ਮੋਰਚਾ ਲੱਗਿਆ, ਫਿਰ ਕੋਟਕਪੂਰੇ ਆਪਾਂ ਨੂੰ ਪਤਾ ਹੀ ਆ, ਉਸ ਤੋਂ ਬਾਅਦ ਬੜੇ ਬੜੇ ਜਿਹੜੇ ਜਿਵੇਂ ਕਾਂਡ ਹੋਏ ਆ, ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਕਾਨੂੰਨ ਨੇ ਸਾਡਾ ਕੋਈ ਪੱਖ ਜਿਹੜਾ ਸੀਗਾ ਉਹ ਪੂਰਿਆ ਨਹੀਂਗਾ।
ਜੀ। ਜੀ ਜੀ। ਹੂੰ
ਅੱਛਾ, ਦੂਜੀ ਗੱਲ ਆਪਾਂ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ।
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲਈ, ਸਮੁੱਚੀ ਸੰਗਤ ਦੇ ਲਈ ਪਹਿਲ ਦੇ ਆਧਾਰ ਤੇ ਆ।
ਹੂੰ
ਵੈਸੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਆ, ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ, ਚਾਹੇ ਉਹ ਖੱਤਰੀ ਹੋਵੇ ਜਾਂ ਬ੍ਰਾਹਮਣ ਹੋਵੇ ਜਾਂ ਸ਼ੂਦਰ ਹੋਵੇ ਜਾਂ ਵੈਸ਼ ਹੋਵੇ ਜਾਂ ਸਿੱਖ ਹੋਵੇ ਜਾਂ ਈਸਾਈ ਹੋਵੇ ਜਾਂ ਹਿੰਦੂ ਹੋਵੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਨਾਲ ਸੰਬੰਧਿਤ ਹੈ, ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਆ।
ਜੀ, ਸਾਂਝਾ।
ਔਰ ਸਾਡਾ ਕਹਿਣ ਤੋਂ ਅਰਥ ਇਹ ਆ ਵੀ ਸਿੱਖਾਂ ਦਾ ਕੇਂਦਰੀ ਸਥਾਨ, ਵੈਸੇ ਸਾਰਿਆਂ ਦਾ ਹੀ ਆਪਾਂ ਸਤਿਕਾਰ ਕਰਦੇ ਹਾਂ ਸਿੱਖਾਂ ਦਾ ਕੇਂਦਰੀ ਸਥਾਨ ਜਿਵੇਂ ਭਾਈ ਗੁਰਦਾਸ ਨੇ ਲਿਖਿਆ, ਭਾਈ ਸਾਹਿਬ ਜੀ ਦੇ ਬੜੇ ਪਿਆਰੇ ਬਚਨ ਮੈਨੂੰ ਯਾਦ ਆ ਗਏ।
ਜੀ,
ਭਾਈ ਸਾਹਿਬ ਕਹਿਣ ਲੱਗੇ, ਕਹਿੰਦੇ ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਏ ਵੱਜਣ ਤਾਲ ਮਰਦੰਗ ਰਬਾਬਾ।
ਮੱਕਾ ਕਾਬਾ, ਮਿਰਦੰਗ ਰਬਾਬਾ।
ਤੇ ਫਿਰ ਅੱਗੇ ਆਉਂਦੇ ਆ ਵੀ ਜਾਹਰ ਪੀਰ ਜਗਤ ਗੁਰ ਬਾਬਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੁਸਲਮਾਨ ਜਿਹੜੇ ਵੀਰ ਕਹਿੰਦੇ ਸਾਡੇ ਲਈ ਇਹ ਜ਼ਾਹਰ ਪ੍ਰਗਟ ਹੈ, ਪੀਰ ਹੈ, ਔਰ ਹਿੰਦੂ ਕਹਿੰਦੇ ਸਾਡੇ ਲਈ ਗੁਰੂ ਹੈ, ਤੇ ਬਾਬਾ ਦਾ ਅਰਥ ਹੁੰਦਾ ਬਾਪੂ, ਵੀ ਗੁਰੂ ਨਾਨਕ ਸਿੱਖ ਕਹਿੰਦੇ ਸਾਡੇ ਲਈ ਬਾਪੂ ਹੈ, ਹੈ ਵੀ ਆ। ਸੋ ਇਸੇ ਤਰ੍ਹਾਂ ਗੁਰੂ ਨਾਨਕ ਨੇ।